ਇੱਕ ਵਾਰੀ ਜੰਗਲ ਦੇ ਵਿੱਚ ਇੱਕ ਗਾਂ ਸੀਗੀ ਤੇ ਗਾਂ ਨੂੰ ਸ਼ੇਰ ਨੇ ਵੇਖ ਲਿਆ। ਸ਼ੇਰ ਗਾਂ ਦੇ ਪਿੱਛੇ ਭੱਜ ਲਿਆ ਵੀ ਲੈ ਵੀ ਸ਼ਿਕਾਰ ਮਿਲ ਗਿਆ। ਗਾਂ ਤੇਜ਼ ਭੱਜੇ ਤੇ ਸ਼ੇਰ ਉਹਦੇ ਪਿੱਛੇ। ਹੌਲੀ ਹੌਲੀ ਭੱਜਦੇ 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 ਇੱਕ ਸਮਾਂ ਇਹੋ ਜਿਹਾ ਆਇਆ ਜਦੋਂ ਗਾਂ ਨੇ ਛਾਲ ਮਾਰੀ ਤੇ ਭਾਈ ਚਿੱਕੜ ਦੇ ਵਿੱਚ ਡਿੱਗ ਪਈ। ਚਿੱਕੜ ਯਾਨੀ ਕਿ ਦਲਦਲ 'ਚ ਡਿੱਗ ਪਈ ਤੇ ਪਿੱਛੇ ਹੀ ਸ਼ੇਰ ਨੇ ਛਾਲ ਮਾਰੀ। ਦੋਵੇਂ ਚਿੱਕੜ ਦੇ ਵਿੱਚ ਦਲਦਲ ਦੇ ਵਿੱਚ ਫਸ ਗਏ। ਵਿਚਾਲੇ ਗੈਪ ਸੀਗਾ ਦੋਵਾਂ ਦੇ ਪੰਜ ਛੇ ਫੁੱਟ ਦਾ। ਪੰਜ ਚਾਰ ਮਿੰਟ ਤਾਂ ਗਾਂ ਨੇ ਸੁੱਖ ਦਾ ਸਾਹ ਲਿਆ ਵੀ ਹੁਣ ਜਾਨ ਬਚ ਗਈ, ਹੁਣ ਨਹੀਂ ਮਰਦੀ। ਪੰਜਾਂ ਮਿੰਟਾਂ ਬਾਅਦ ਸ਼ੇਰ ਨੂੰ ਪੁੱਛਿਆ, ਸ਼ੇਰ ਹੋ ਤੇਰਾ ਕੋਈ ਮਾਲਕ ਮੂਲਕ ਹੈ, ਵਾਲੀ ਵਾਰਸ ਹੈ ਤੇਰਾ ਕੋਈ? ਸ਼ੇਰ ਹੱਸਣ ਲੱਗਿਆ। ਸ਼ੇਰ ਕਹਿੰਦਾ, ਲੈ ਮੈਂ ਜੰਗਲ ਦਾ ਰਾਜਾ, ਸਾਰਾ ਜੰਗਲ ਮੇਰੇ ਥੱਲੇ ਆ ਤੇ ਮੇਰਾ ਕੋਈ ਮਾਲਕ ਥੋੜੀ ਹੋਊਗਾ, ਮੈਂ ਆਪ ਹੀ ਮਾਲਕ ਆ, ਮੈਂ ਆਪ ਹੀ ਰਾਜਾ। ਤੇ ਗਾਂ ਹੱਸਦੀ ਹੱਸਦੀ ਕਹਿੰਦੀ ਹੈ, ਕਹਿੰਦੀ ਤੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸ਼ਰਾਪ ਇਹੀ ਹੈ ਵੀ ਤੇਰਾ ਕੋਈ ਮਾਲਕ ਨਹੀਂ ਹੈ। ਸ਼ੇਰ ਕਹਿੰਦਾ, ਸਮਝਿਆ ਨਹੀਂ ਮੈਂ। ਗਾਂ ਕਹਿੰਦੀ, ਮੇਰਾ ਮਾਲਕ ਹੈ, ਮੈਨੂੰ ਹੌਲੀ ਹੌਲੀ ਥੋੜੀ ਦੇਰ ਤੱਕ ਲੱਭਦਾ ਲੱਭਦਾ ਜੰਗਲ ਦੇ ਵਿੱਚ ਆਊਗਾ, ਮੇਰਾ ਮਾਲਕ ਮੈਨੂੰ ਇਸ ਗਾਰੇ ਦੇ ਵਿੱਚੋਂ, ਇਸ ਦਲਦਲ ਦੇ ਵਿੱਚੋਂ ਕੱਢ ਕੇ ਲੈ ਜਾਊਗਾ ਤੇ ਤੇਰਾ ਕੋਈ ਮਾਲਕ ਨਹੀਂ ਹੈ, ਗਾਰੇ 'ਚ ਡੁੱਬ ਕੇ ਮਰ ਜਾਏਗਾ, ਇੱਥੇ ਫਸ ਕੇ ਮਰ ਜਾਏਗਾ ਤੂੰ। ਜਿਹਦੀ ਜ਼ਿੰਦਗੀ ਵਿੱਚ ਗੁਰੂ ਹੋਵੇ ਨਾ, ਮੈਂਟੋਰ ਹੋਵੇ ਜਾਂ ਮਾਲਕ ਹੋਵੇ, ਉਹ ਬੰਦਾ ਕਦੇ ਮੁਸੀਬਤ ਦੇ ਵਿੱਚ ਫਸ ਕੇ ਖਤਮ ਨਹੀਂ ਹੁੰਦਾ, ਉਹਨੂੰ ਉਹਦਾ ਮਾਲਕ ਉੱਥੋਂ ਕੱਢ ਲੈਂਦਾ ਹੁੰਦਾ ਹਮੇਸ਼ਾ।
ਵਾਹਿਗੁਰੂ।